ਜੋ ਬੋਲੇ ਸੋ ਨਿਰਭੈ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਪਹੁੰਚਿਆ ਲਮੀਨ ਪਿੰਡ, ਦਸੂਹੇ ਹਲਕੇ ਦਾ ਪਿੰਡ ਹੈ ਤੇ ਮੁਕੇਰੀਆਂ ਤੇ ਦਸੂਹੇ ਦੇ ਸੈਂਟਰ ਦੇ ਵਿਚਕਾਰ ਇਹ ਜਿਹੜਾ ਪਿੰਡ ਪੈਂਦਾ ਜੀ। ਇੱਥੇ ਪਹੁੰਚਿਆ ਸਾਡੇ ਸਤਿਕਾਰਯੋਗ ਵੀਰ ਰਮਨ ਵੀਰ ਜੀ ਤੇ ਬੜਾ ਪਿਆਰਾ ਜਿਹੜਾ ਇੱਥੇ ਦੇਖਿਆ ਆਪਾਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਦਰਬਾਰ ਬਣਿਆ ਹੋਇਆ। ਦਰਸ਼ਨ ਦੀਦਾਰ ਕੀਤੇ ਤੁਸੀਂ, ਹਰ ਦਿਨ ਨਿਸ਼ਾਨਾਂ ਦੇ ਵੀ ਜਿਹੜੇ ਦਰਸ਼ਨ ਦੀਦਾਰ ਕੀਤੇ ਆ। ਸੋ ਆਓ ਤੁਹਾਨੂੰ ਅੰਦਰ ਲੈ ਚੱਲਦੇ ਆ। ਬੜਾ ਸੁੰਦਰ ਜਿਹੜਾ ਅੰਦਰੋਂ ਦਰਬਾਰ ਬਣਿਆ ਹੋਇਆ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਸਰੂਪ ਜਿਹੜਾ ਰੱਖਿਆ ਹੋਇਆ। ਆਓ ਤੁਹਾਨੂੰ ਅੰਦਰ ਲੈ ਚੱਲਦੇ ਆ, ਦਰਸ਼ਨ ਦੀਦਾਰ ਕਰਵਾਉਂਦੇ ਆ ਜੀ ਇਸ ਪਾਵਨ ਦਰਬਾਰ ਦੇ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰੂ ਘਰ, ਗੁਰਦੁਆਰਾ, ਮੰਦਿਰ ਹੈ ਜੀ। ਸੋ ਆਓ। ਆ ਤੁਸੀਂ ਦੇਖੋ, ਬੜਾ ਪਿਆਰਾ ਜਿਹੜਾ ਸਰੂਪ ਰੱਖਿਆ ਹੋਇਆ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਤੇ ਨਾਲ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸਰੂਪ ਰੱਖਿਆ ਹੋਇਆ। ਤੇ ਔਰ ਦੱਸ ਦਈਏ ਸਾਧ ਸੰਗਤ ਜੀ, ਅੱਜ ਇੱਥੋਂ ਦੇ ਨੌਜਵਾਨ ਵੀਰਾਂ ਵੱਲੋਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਵੀ ਲਗਾਈ ਗਈ ਤੇ ਬੜਾ ਜਿਹੜਾ ਸੰਗਤ ਨੇ ਤਨ ਅਤੇ ਮਨ ਦੀ ਇਕਾਗਰਤਾ ਕਰਕੇ ਸੇਵਾ ਕੀਤੀ ਹੈ ਸਾਧ ਸੰਗਤ ਜੀ। ਆਹ ਤੁਸੀਂ ਦੇਖੋ, ਸਾਰੇ ਪਾਸੇ ਜਿਹੜੇ ਮਹਾਰਾਜ ਜੀ ਦੇ ਸਰੂਪ ਲੱਗੇ ਹੋਏ ਆ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ, ਤੇ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਸ਼ਬਦ ਵੀ ਜਿਹੜੇ ਲਿਖੇ ਹੋਏ ਨੇ। ਸੋ ਇੱਥੋਂ ਦੇ ਸਾਡੇ ਵੀਰ ਹਨ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਇਸ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਦਰਬਾਰ ਦੇ ਸੇਵਾਦਾਰ, ਜਿਹੜੇ ਇਸ ਗੁਰੂ ਘਰ ਦੇ ਵਿੱਚ ਨਿਤਨੇਮ ਵਗੈਰਾ ਕਰਦੇ ਹਨ, ਸੇਵਾਵਾਂ ਨਿਭਾਉਂਦੇ ਹਨ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ। ਥੋੜਾ ਸੰਗਤ ਨੂੰ ਦੱਸ ਦਿਓ ਕਿ ਇਹ ਜਿਹੜਾ ਮੰਦਿਰ ਹੈ, ਬੜਾ ਪਿਆਰਾ ਜਿਹੜਾ ਬਣਿਆ ਹੋਇਆ, ਇਹਦਾ ਜਿਹੜਾ ਨੀਂਹ ਪੱਥਰ ਹੈ ਕਦੋਂ ਦਾ ਰੱਖਿਆ ਗਿਆ ਸੀ?
15 ਸਾਲ ਹੋ ਗਏ।
15 ਸਾਲ?
ਹਾਂ।
ਤੇ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਇੱਥੇ ਕੋਈ ਬਾਣੀ ਦਾ ਪ੍ਰਕਾਸ਼ ਨਹੀਂ ਕੋਈ ਗੁਰਪੁਰਬ ਮਹਾਰਾਜ ਦਾ ਜਿਹੜਾ?
ਹੈ, ਅੰਮ੍ਰਿਤ ਬਾਣੀ ਹੈ ਹਮਾਰੇ ਪਾਸ ਵੀ।
ਅੱਛਾ ਜੀ।
ਤੇ ਆਪਣੇ ਜੀ ਗੁਟਕੇ ਸਾਹਿਬ ਹੈਗੇ।
ਠੀਕ ਹੈ।
ਉਹ ਵੈਸੇ ਬੀੜ ਸਾਹਿਬ ਨੇ।
ਠੀਕ ਹੈ ਜੀ। ਤੇ ਤੁਸੀਂ ਇੱਥੇ ਨਿਤਨੇਮ ਵਗੈਰਾ ਕਰਦੇ ਆ, ਠੀਕ ਹੈ। ਤੇ ਸੰਗਰਾਂਦ ਨੂੰ ਜਾਂ ਰੋਜ਼ ਸੰਗਤ ਸਵੇਰੇ ਸ਼ਾਮ ਆਉਂਦੀ ਹੈ ਜੀ?
ਸ਼ਾਮ ਨੂੰ ਸੰਗਤ ਆਉਂਦੀ ਹੈ, ਸੰਗਰਾਂਦ ਵਾਲੇ ਦਿਨ ਸੰਗਰਾਂਦ ਮਨਾਈ ਦੀ ਹੈ।
ਠੀਕ ਹੈ।
ਬਾਕੀ ਸੁਬਹ ਦੇ ਟਾਈਮ ਵੀ ਬੀਬੀ ਇੱਕ ਆਉਂਦੀ, ਪਾਠ ਕਰਦੀ ਹੈ ਜਪਜੀ ਸਾਹਿਬ ਦਾ।
ਠੀਕ ਹੈ ਜੀ।
ਤੇ ਚਲੋ, ਬਹੁਤ ਪਿਆਰਾ ਮੰਦਿਰ ਬਣਿਆ ਹੋਇਆ। ਕੋਸ਼ਿਸ਼, ਸਾਡੀ ਤਾਂ ਬੇਨਤੀ ਹੈ ਕਿ ਜਿਸ ਤਰ੍ਹਾਂ ਦਾ ਇਹ ਦਰਬਾਰ ਬਣਿਆ ਹੋਇਆ, ਧੰਨ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਅੰਮ੍ਰਿਤ ਬਾਣੀ ਦਾ ਜੇਕਰ ਪ੍ਰਕਾਸ਼ ਹੋ ਜੇ ਤੇ ਹੋਰ ਜਿਹੜੀ ਬੱਲੇ ਬੱਲੇ ਹੋ ਜੇ, ਤਾਂ ਜੋ ਰਵਿਦਾਸੀਆ ਕੌਮ ਦੇ ਵਧਦੇ ਕਦਮ ਹੈ ਉਹ ਅਗਾਂਹ ਨੂੰ ਜਾਣ ਤੇ ਰਵਿਦਾਸੀਆ ਕੌਮ ਦਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਪਾਵਨ ਬਾਣੀ ਹੈ, ਜੋ ਸੰਤ ਰਾਮਾਨੰਦ ਮਹਾਰਾਜ ਜੀ ਦਾ ਸੁਪਨਾ ਸੀ ਕਿ ਮਹਾਰਾਜ ਜੀ ਦੀ ਪਾਵਨ ਬਾਣੀ ਸ਼੍ਰੀ ਅੰਮ੍ਰਿਤ ਬਾਣੀ ਜਨ ਜਨ ਤੱਕ ਪਹੁੰਚੇ, ਘਰ ਘਰ ਤੱਕ ਪਹੁੰਚੇ, ਉਹ ਸੁਪਨਾ ਪੂਰਾ ਹੋ ਜੇ। ਇਹ ਅਸੀਂ ਉਮੀਦ ਆਸ ਕਰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਇੱਥੋਂ ਦੇ ਇਸ ਨਗਰ ਦੇ ਜਿਹੜੇ ਪ੍ਰਬੰਧਕ ਹਨ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਿਹੜਾ ਪ੍ਰਕਾਸ਼ ਜਲਦੀ ਤੋਂ ਜਲਦੀ ਕਰਵਾਉਣਗੇ। ਤੇ ਇਹ ਹਨ ਇੱਥੋਂ ਦੇ ਸੇਵਾਦਾਰ ਤਰਸੇਮ ਜੀ। ਤੇ ਬਾਕੀ ਤੁਸੀਂ ਦਰਬਾਰ ਦੇਖਿਆ ਹੋਇਆ ਤੇ ਅੱਜ ਇੱਥੋਂ ਦੇ ਪ੍ਰਬੰਧਕਾਂ ਪਾਸੋਂ ਛਬੀਲ ਦਾ ਲੰਗਰ ਵੀ ਲਗਾਇਆ ਗਿਆ, ਤੁਹਾਨੂੰ ਦੱਸ ਦਿੱਤਾ। ਸੋ ਇੱਦਾਂ ਹੀ ਸਾਡੇ ਪੇਜ ਦੇ ਨਾਲ, YouTube channel ਦੇ ਨਾਲ ਬਣੇ ਰਹੋ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।